ਜੈ ਬੰਦ ਹੈ ਆਕਰਮ ਅੰਧੇ ਆਕਰਮ ਜੈ ਜੀ ਵੈਗੁਰੂ ਜੀ ਦਾ ਫਲਸਾ ਵੈਗੁਰੂ ਜੀ ਦੀ ਫਤਿਹ ਅੱਜ ਕੰਨ ਤੱਕ ਦਿਵਸ ਤੱਕ ਝੰਡਾ ਲਹਿਰਾਇਆ ਬਹੁਤ ਵਧੀਆ ਤਰੀਕੇ ਨਾਲ ਆਪਾਂ ਝੰਡਾ ਲਹਿਰਾਇਆ ਤੇ ਸਾਰੇ ਮੇਰੇ ਕੌਂਸਲਰ ਸਾਹਿਬਾਨ ਵੀ ਮੇਰੇ ਨਾਲ ਨੇ ਤੇ ਅਸੀਂ ਅੱਜ ਇਹੀ ਸੰਦੇਸ਼ ਦਵਾਂਗੇ ਵੀ ਅਸੀਂ ਸਾਰੇ 15 ਦੇ 15 ਵਾਰਡ ਸਾਡੇ ਮੇਰੇ ਕੌਂਸਲਰ ਸਾਹਿਬ ਅਸੀਂ ਆਪਣੇ ਸਾਹਨੇ ਵਾਲ ਹਲਕੇ ਦਾ ਇੰਨਾ ਵਧੀਆ ਵਿਕਾਸ ਕਰਾਂਗੇ ਵੀ ਇਹ ਕਹਿੰਨਾ ਅਨੁਸੂਂਦਰ ਬਣਾ ਦਵਾਂਗੇ ਜਿਹੜੇ 5-6 ਸਾਲ ਤੋਂ ਵਿਕਾਸ ਰੁਕੇ ਹੋਇਆ ਉਸੀ ਨੂੰ ਤੁਸੀਂ 2 ਸਾਲ ਤੋਂ ਬਾਅਦ ਦੇਖੋਗੇ ਵੀ ਸਾਨੇ ਵਾਲਾ ਹਲਕਾ ਇੱਕ ਇੱਕ ਬਹੁਤ ਵਧੀਆ ਇਲਾਕਾ ਬਣ ਗਿਆ ਸਾਰੇ ਨਾਲ ਕੇ ਆਪਣੇ ਜਿਹੜੇ 15 ਦੇ 15 ਕਾਉਂਸਲਰ ਨੇ ਇਹ ਕਾਉਂਸਲਰ ਨਹੀਂ ਹੈ ਇਹ ਸਾਰੇ ਹੀ ਪ੍ਰਧਾਨ ਹੈ ਮੇਰੇ ਲਈ ਸਾਰੇ ਮੇਰੇ ਪ੍ਰਧਾਨ ਹੈ ਔਰ ਮੇਰਾ ਬਹੁਤ ਸਾਥ ਦਿੰਦੇ ਨੇ ਮੇਰੀਆਂ ਵੱਡੀਆਂ ਭੈਣਾਂ ਦੇਖੋ ਮੇਰੇ ਵੱਡੇ ਭਰਾ ਭਾਈ ਗੁਰਜਾ ਖਾਲਸਾ ਗਣਤੰਤਰ ਦਿਵਸ ਤੇ ਸਾਰੇ ਹੀ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਈਓ ਸਾਹਿਬ ਸਾਡੇ ਸਾਰੇ ਹੀ ਕਾਉਂਸਲਰ ਸਹਿਬਾਨ ਬਹੁਤ ਹੀ ਪਿਆਰ ਸਤਿਕਾਰ ਨਾਲ ਜਿਨ੍ਹਾਂ ਨੇ ਗਣਤੰਤਰ ਦਿਵਸ ਮਨਾਇਆ ਹੈ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ ਇਹਨਾਂ ਬੰਦਾਂ ਨੇ ਝੰਡੇ ਦੀ ਰਸਮ ਕੀਤੀ ਗਈ ਜੀ ਸਾਰੇ ਸਾਡੇ ਕਾਉਂਸਲਰ ਸਹਿਬਾਨਾਂ ਦੇ ਬੜੇ ਹੀ ਪਿਆਰ ਸਦਕਾ ਨਾਲ ਸਾਰੇ ਕੌਂਸਲਰ ਸਹਿਬਾਨਾਂ ਨੇ ਝੰਡ ਦੀ ਰਸਮ ਅਦਾ ਕੀਤੀ ਆ ਬਹੁਤ ਹੀ ਖੁਸ਼ੀ ਨਾਲ ਬਹੁਤ ਹੀ ਪਿਆਰ ਨਾਲ ਜਿਹੜਾ ਐਡ ਕੀਤਾ ਗਿਆ ਉਹ ਤਾਂ ਕੀ ਮੈਸੇਜ ਦਿਓਗੇ ਅੱਜ ਮੈਸੇਜ ਸਰ ਸਾਰੇ ਨੂੰ ਹੀ ਦਵਾਂਗੇ ਵੀ ਸਾਰੇ ਹੀ ਭਰਾਵਾਂ ਨੂੰ ਤੇ ਵਾਸੀਆਂ ਨੂੰ ਸਾਹਨੇਵਾਲ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਅਸੀਂ ਜਿੰਨੇ ਵੀ ਕੌਂਸਲਰ ਭਰਾਵਾ ਸਾਰੇ ਹੀ ਤਨੋਂ ਮਨੋਂ ਪੂਰਾ ਜੋਰ ਲਾ ਕੇ ਸਾਹਨੇਵਾਲ ਦਾ ਵਿਕਾਸ ਕਰਾਂਗੇ ਤੇ ਸਾਰੇ ਹੀ ਸਾਡਾ ਪਿਆਰ ਨਾਲ ਸਹਿਯੋਗ ਦੇਣ ਜਿੱਥੇ ਕੋਈ ਕਮੀ ਪੇਸ਼ੀ ਆਉਂਦੀ ਹੈ ਸਾਨੂੰ ਜਰੂਰ ਦੱਸਣਾ ਅਸੀਂ ਵਾਦਾ ਕਰਦੇ ਆ ਵੀ ਕਿਸੇ ਵੀ ਪਰਕਾਰ ਦਾ ਕੋਈ ਵੀ ਨਹੀਂ ਹੋਣ ਦਵਾਗੇ ਬਾਟਾ ਨਹੀਂ ਹੋਣ ਦਵਾਉਂਦੀ ਆ ਗਣਤੰਤਰ ਦੇ ਦਿੱਸੇ ਦੀ ਜਿਸ ਦਿਨ ਦੀਆਂ ਇਲਾਕਾ ਨਿਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਔਰ ਪੂਰੇ ਭਾਰਤ ਵਾਸੀਆਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭੈਣ ਭਰਾ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਕਿਉਂਕਿ ਡਾਕਟਰ ਵੀਰ ਮੇਦਕਰ ਸਾਹਿਬ ਨੇ ਬੜਾ ਸੰਘਰਸ਼ ਕੀਤਾ ਸੰਘਰਸ਼ ਕਰਨ ਤੋਂ ਬਾਅਦ ਤਾ ਜਗੇ ਸਾਨੂੰ ਇਹ ਇਹ ਦਿਨ ਮਿਲਿਆ ਦੇਖਣ ਨੂੰ ਮਿਲਿਆ ਸੋ ਅੱਜ ਇਸ ਦਿਨ ਦੀਆਂ ਸਾਰਿਆਂ ਨੂੰ ਮੈਂ ਬਹੁਤ-ਬਹੁਤ ਮੁਬਾਰਕਾ ਦਿੰਦਾ ਕਿਉਂਕਿ ਅੱਜ ਸਾਡੇ ਸ਼ਹਿਰ ਲੁਧਿਆਣੇ ਦੇ ਵਿੱਚ ਵੀ ਕਾਫੀ ਵੱਡਾ ਅਸੀਂ ਰੈਲੀ ਕੱਢ ਰਹੇ ਆ ਤਾਂ ਜੋ ਕੀ ਹੈ ਵੀ ਜਾਗਰਤੀ ਹੈ ਜਿਹੜੀ ਉਹ ਲੋਕਾਂ ਦੇ ਵਿੱਚ ਆਵੇ ਕਿਉਂਕਿ ਜਿਹੜਾ ਸੰਵਿਧਾਨ ਸੀਗਾ 2 ਸਾਲ 11 ਮਹੀਨੇ 18 ਦਿਨ ਦੇ ਵਿੱਚ ਲਿਖਿਆ ਗਿਆ 32 32 ਡਿਗਰੀਆਂ ਹਾਸਲ ਕੀਤੀਆਂ ਡਾਕਟਰ ਬੀਰ ਮੈਕਰ ਸਾਹਿਬ ਨੇ ਔਰ ਉਹਨਾਂ ਨੇ ਸੰਵਿਧਾਨ ਦੀ ਜਦੋਂ ਲਿਖਿਆ ਤਾਂ ਫਿਰ ਉਸ ਤੋਂ ਬਾਅਦ ਇਹ ਤਾਂ ਸਾਨੂੰ ਅਧਿਕਾਰ ਮਿਲੇ ਆ ਕੱਪੜੇ ਪਾਉਣ ਦਾ ਅਧਿਕਾਰ ਰੋਟੀ ਖਾਣ ਦਾ ਅਧਿਕਾਰ ਘੁੱਟੀਆਂ ਪਾਉਣ ਦਾ ਅਧਿਕਾਰ ਗੱਡੀਆਂ ਮੋਟਰਾਂ ਲੈਣ ਦਾ ਅਧਿਕਾਰ ਦੰਤ ਸਮਾਜ ਬਾਰੇ ਉਹਨਾਂ ਨੇ ਸੋਚਿਆ ਤੇ ਮਹਿਲਾ ਨੂੰ ਵੀ ਉਹਨਾਂ ਨੇ ਅੱਗੇ ਰੱਖਿਆ ਸੋ ਬਹੁਤ ਇਸ ਤਰ੍ਹਾਂ ਦੀਆਂ ਜਿਹੜੀਆਂ ਹਾਜ ਦੇ ਤੇ ਲਿਆ ਜਿਹੜੀ ਆਜ਼ਾਦੀ ਹੈ ਇਹ ਸਾਨੂੰ ਅਸਲ ਤਾਂ ਡਾਕਟਰ ਵੀਰ ਨੇ ਬੇਤਰ ਸਾਹਮਣੇ ਹਾਜ ਦਿਲਾਇਆ ਸੋ ਅਸੀਂ ਉਹਨਾਂ ਨੂੰ ਵੀ ਸਲੂਟ ਕਰਦੇ ਆ ਡਾਕਟਰ ਵੀਰ ਮੇਜਰ ਸਾਹਿਬ ਨੂੰ ਸੋ ਸਾਰੇ ਇਲਾਕਿਆਂ ਵਾਸਤੇ ਵੀ ਇਹੀ ਕਹਿੰਦੇ ਆ ਵੀ ਆਜ ਦੇ ਦਿਨ ਨੂੰ ਬਹੁਤ ਹੀ ਖੁਸ਼ੀ ਦੇ ਨਾਲ ਮਨਾਇਆ ਕਰੋ ਤਾਂ ਜੋ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਵੀ ਜਿਹੜੀਆਂ ਸਾਡੀਆਂ ਇਹ ਪੁਰਾਣੇ ਬਜ਼ੁਰਗਾਂ ਨੇ ਕੁਰਬਾਨੀਆਂ ਕੀਤੀਆਂ ਹੋਈਆਂ ਨੇ ਉਹਨਾਂ ਦੇ ਮੁਤਾਬਕ ਹੀ ਵੀ ਅਸੀਂ ਇਸ ਦੁਨੀਆ ਦੇ ਵਿੱਚ ਘੁੰਮ ਰਹੇ ਆ ਆਪਣੇ ਮਨ ਪਾਉਂਦਾ ਸਾਰਾ ਇਤਿਹਾਸ ਰੱਖਿਓ ਜੀ ਨੌਜਵਾਨੋ